ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ ਤਾਂ ਉਹਨਾਂ ਦਾ ਇੱਕ ਦਿਨ ਵਿੱਚ ਹੀ ਵਿਆਹ ਪੱਕਾ ਹੋ ਜਾਵੇਗਾ। ਜੇਕਰ ਤੁਸੀਂ ਇਸ ਜਗ੍ਹਾ ਤੇ ਇਹ ਧਾਗਾ ਬੰਨ੍ਹ ਦਿੰਦੇ ਹੋ, ਤੁਹਾਡੇ ਬੱਝੇ ਹੋਏ ਸੰਜੋਗ ਵੀ ਖੁੱਲ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਤੁਹਾਡੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਆ ਰਹੀਆਂ ਪਰੇਸ਼ਾਨੀਆਂ ਦਾ ਹਮੇਸ਼ਾ ਲਈ ਹੱਲ ਕਰ ਦੇਣ, ਚੰਗਾ ਰਿਸ਼ਤਾ ਮਿਲ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਇਸ ਜਗ੍ਹਾ ਤੇ ਇਹ ਕਾਲਾ ਧਾਗਾ ਬੰਨ੍ਹ ਦਿੰਦੇ ਹੋ, ਤੁਹਾਡੇ ਸੰਜੋਗ ਜਿਹੜੇ ਹਨ ਬੱਝੇ ਹੋਏ ਹਨ ਉਹ ਖੁੱਲ ਜਾਣਗੇ। ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਬੱਚਿਆਂ ਦੇ ਵਿਆਹ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਲਗਾਤਾਰ ਹੀ ਤੁਹਾਨੂੰ ਇਹੋ ਜਿਹੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਡੇ ਬਣਦੇ ਹੋਏ ਕੰਮ ਵਿਗੜ ਰਹੇ ਹਨ, ਬਣਦੀ ਹੋਈ ਗੱਲ ਹੀ ਵਿਗੜ ਜਾਂਦੀ ਹੈ। ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਸਿੰਪਲ ਜਿਹਾ ਉਪਾਅ ਦੱਸਣ ਵਾਲੇ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਕੇ ਸਾਡੇ ਦੱਸੇ ਅਨੁਸਾਰ, ਸਾਡੀ ਦੱਸੀ ਹੋਈ ਵਿਧੀ ਅਨੁਸਾਰ ਕਰ ਲੈਂਦੇ ਹੋ ਤਾਂ ਯਕੀਨ ਮੰਨ ਕੇ ਚੱਲੋ ਤੁਹਾਡੇ ਬੱਚਿਆਂ ਦੇ ਵਿਆਹ ਲਈ ਕੋਈ ਨਾ ਕੋਈ ਚੰਗਾ ਪ੍ਰਸਤਾਵ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਅਤੇ ਜੇਕਰ ਵਿਆਹ ਨਹੀਂ ਸੀ ਤੈਅ ਹੋ ਰਿਹਾ, ਉਹ ਵੀ ਤੈਅ ਹੋ ਜਾਵੇਗਾ, ਆ ਰਹੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਇਹ ਉਪਾਅ ਜੇਕਰ ਬੱਚੇ ਖੁਦ ਕਰਨਾ ਚਾਹਣ ਤਾਂ ਖੁਦ ਵੀ ਕਰ ਸਕਦੇ ਹਨ, ਪਰ ਸਾਨੂੰ ਪਤਾ ਹੈ ਅੱਜ ਕੱਲ੍ਹ ਬੱਚਿਆਂ ਦੇ ਕੋਲ ਉਪਾਅ ਕਰਨ ਲਈ ਸਮਾਂ ਨਹੀਂ ਹੁੰਦਾ। ਇਸ ਲਈ ਅਜਿਹੀ ਸਥਿਤੀ ਦੇ ਵਿੱਚ ਮਾਤਾ-ਪਿਤਾ ਹੀ ਉਪਾਅ ਕਰ ਸਕਦੇ ਹਨ। ਇਸ ਲਈ ਇਸ ਚੈਨਲ ਦੇ ਰਾਹੀਂ ਜਿੰਨੇ ਵੀ ਉਪਾਅ ਅਸੀਂ ਤੁਹਾਨੂੰ ਦੱਸਦੇ ਹਾਂ, ਉਹਦਾ ਤੁਹਾਨੂੰ ਬਹੁਤ ਹੀ ਲਾਭ ਪ੍ਰਾਪਤ ਹੋ ਜਾਵੇਗਾ। ਜਿਨ੍ਹਾਂ ਨੂੰ ਮਾਤਾ-ਪਿਤਾ ਇਹ ਉਪਾਅ ਕਰ ਸਕਦੇ ਹਨ, ਆਪਣੇ ਬੱਚਿਆਂ ਦੇ ਵਿਆਹ ਵਿੱਚ ਆ ਰਹੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਨ। ਕਈ ਵਾਰ ਬੱਚਿਆਂ ਦੀ ਕੁੰਡਲੀ ਦੇ ਵਿੱਚ ਗ੍ਰਹਿ ਨਕਸ਼ਤਰਾਂ ਦੇ ਕੁਝ ਅਜਿਹੇ ਦੁਰਲੱਭ ਦੁਰਯੋਗ ਬਣ ਜਾਂਦੇ ਹਨ, ਜਿਸ ਕਾਰਨ ਵਿਆਹ ਵਿੱਚ ਲਗਾਤਾਰ ਦੇਰੀ ਹੁੰਦੀ ਹੈ। ਜਨਮ ਕੁੰਡਲੀ ਦਾ ਸੱਤਵਾਂ ਭਾਵ, ਭਾਵ ਕਿ ਸੱਤਵੇਂ ਘਰ ਦਾ ਸੁਆਮੀ ਜੇਕਰ ਪ੍ਰਭਾਵ ਵਿੱਚ ਆ ਜਾਵੇ ਤਾਂ ਅਜਿਹੀ ਸਥਿਤੀ ਵਿੱਚ ਰਿਸ਼ਤੇ ਆਉਣੇ, ਗੱਲਾਂ ਚੱਲਣੀਆਂ, ਪਰ ਕੋਈ ਨਾ ਕੋਈ ਗੱਲ ਤੇ ਰਿਸ਼ਤਾ ਸਫਲਤਾ ਤੱਕ ਨਹੀਂ ਪਹੁੰਚਦਾ, ਵਿਚਕਾਰੇ ਹੀ ਟੁੱਟ ਜਾਂਦਾ ਹੈ। ਤੇ ਜੇਕਰ ਅਜਿਹਾ ਕੋਈ ਵਾਰ ਰਿਸ਼ਤਾ ਪੱਕਾ ਹੋ ਵੀ ਜਾਵੇ ਤਾਂ ਅੰਤ ਵਿੱਚ ਕੋਈ ਨਾ ਕੋਈ ਗੱਲ ਅਜਿਹੀ ਸਾਰਿਆਂ ਦੇ ਸਾਹਮਣੇ ਆ ਜਾਂਦੀ ਹੈ, ਜਿਸ ਕਾਰਨ ਅਚਾਨਕ ਫਿਰ ਰਿਸ਼ਤਾ ਟੁੱਟ ਜਾਂਦਾ ਹੈ। ਕਦੇ ਕੁੜੀ ਵਾਲੇ ਮਨਾ ਕਰ ਦੇਣਗੇ, ਕਦੇ ਮੁੰਡੇ ਵਾਲਿਆਂ ਵੱਲੋਂ ਵੀ ਨਾ ਹੋ ਜਾਵੇਗੀ। ਵੇਖਣ ਵਾਲੇ ਆਉਣਗੇ, ਵੇਖ ਕੇ ਚਲੇ ਜਾਣਗੇ, ਪਰ ਕਿਸੇ ਤਰ੍ਹਾਂ ਦਾ ਸਕਾਰਾਤਮਕ ਜਵਾਬ ਸਾਹਮਣੇ ਤੁਹਾਨੂੰ ਨਹੀਂ ਮਿਲ ਪਾਵੇਗਾ।
ਤੁਸੀਂ ਇੰਤਜ਼ਾਰ ਕਰਦਿਆਂ ਕਰਦਿਆਂ ਥੱਕ ਜਾਓਗੇ। ਜੇਕਰ ਤੁਸੀਂ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਬੋਝ ਥੱਲੇ ਦੱਬੇ ਹੋਏ ਹੋ, ਪਰੇਸ਼ਾਨ ਹੋ, ਅੱਜ ਚਿੰਤਾ ਕਰਨ ਦੀ ਲੋੜ ਨਹੀਂ। ਅੱਜ ਜੋ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਇਹ ਉਪਾਅ ਤੁਸੀਂ ਜ਼ਰੂਰ ਕਰ ਲੈਣਾ ਹੈ। ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ, ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਜੇਕਰ ਤੁਹਾਡੇ ਵੀ ਕਿਸੇ ਭੈਣ ਭਰਾ ਨੂੰ ਅਜਿਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਤੁਸੀਂ ਵੀ ਇਹ ਵੀਡੀਓ ਉਸ ਨਾਲ ਸ਼ੇਅਰ ਕਰ ਸਕਦੇ ਹੋ, ਤਾਂ ਕਿ ਉਸ ਦਾ ਭਲਾ ਹੋ ਜਾਵੇ, ਉਸ ਦੇ ਬੱਚੇ ਦਾ ਰਿਸ਼ਤਾ ਤੈਅ ਹੋ ਜਾਵੇ ਜਾਂ ਉਸ ਦਾ ਰਿਸ਼ਤਾ ਜੇ ਨਹੀਂ ਤੈਅ ਹੋ ਰਿਹਾ ਸੀ ਉਹ ਤੈਅ ਹੋ ਜਾਵੇ। ਪਹਿਲਾਂ ਤਾਂ ਤੁਸੀਂ ਇਹ ਜਾਣ ਲਓ ਕਿ ਇਹ ਉਪਾਅ ਤੁਸੀਂ ਕਦੋਂ ਤੇ ਕਿਵੇਂ ਕਰਨਾ ਹੈ। ਇਹ ਉਪਾਅ ਤੁਸੀਂ ਕਿਸੇ ਵੀ ਬੁੱਧਵਾਰ ਦੇ ਦਿਨ ਵੀ ਕਰ ਸਕਦੇ ਹੋ, ਐਤਵਾਰ ਦੇ ਦਿਨ ਵੀ ਕਰ ਸਕਦੇ ਹੋ, ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ। ਜੇਕਰ ਸ਼ਾਮ ਸਮੇਂ ਕਰਨਾ ਚਾਹੁੰਦੇ ਹੋ ਤਾਂ ਫਿਰ ਵੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੋਵੇਗੀ। ਹੁਣ ਇਹ ਉਪਾਅ ਕਰਨ ਲਈ ਕਿਹੜੀ-ਕਿਹੜੀ ਸਮੱਗਰੀ ਤੁਹਾਡੇ ਕੋਲ ਹੋਣੀ ਜ਼ਰੂਰੀ ਹੈ, ਕਿਸ ਤਰੀਕੇ ਨਾਲ ਇਹ ਉਪਾਅ ਤੁਸੀਂ ਕਰਨਾ ਹੈ, ਉਹ ਤੁਸੀਂ ਧਿਆਨ ਦੇ ਨਾਲ ਸਮਝ ਲਓ। ਇਹ ਪੂਰਾ ਉਪਾਅ ਤੁਹਾਨੂੰ ਮੈਂ ਇੱਕ ਚੰਗੇ ਤਰੀਕੇ ਨਾਲ ਦੱਸਣ ਵਾਲੀ ਹਾਂ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਕੋਲੋਂ ਗਲਤੀ ਦੀ ਗੁੰਜਾਇਸ਼ ਨਹੀਂ ਰਹਿ ਜਾਵੇਗੀ, ਕਿਉਂਕਿ ਤੁਹਾਨੂੰ ਇਹ ਗੱਲਾਂ ਜਿਹੜੀਆਂ ਹਨ ਪ੍ਰੈਕਟੀਕਲ ਕਰਕੇ ਜ਼ਰੂਰ ਵੇਖਣੀਆਂ ਚਾਹੀਦੀਆਂ ਹਨ। ਜਿਹੜੀਆਂ ਵੀ ਚੀਜ਼ਾਂ ਦੀ ਤੁਹਾਨੂੰ ਲੋੜ ਹੈ, ਤੁਹਾਨੂੰ ਦੱਸਣ ਵਾਲੇ ਹਾਂ ਕਿ ਕਿਸ ਪ੍ਰਕਾਰ ਕਰਨਾ ਹੈ। ਇਸ ਉਪਾਅ ਨੂੰ, ਇਸ ਵੀਡੀਓ ਨੂੰ ਤੁਸੀਂ ਜ਼ਰੂਰ ਅੰਤ ਤੱਕ ਸੁਣਨਾ ਹੈ। ਇਸ ਉਪਾਅ ਨੂੰ ਕਰਨ ਲਈ ਤੁਹਾਡੇ ਕੋਲ ਇੱਕ ਕਾਲਾ ਧਾਗਾ ਹੋਣਾ ਬੜਾ ਹੀ ਜ਼ਰੂਰੀ ਹੈ। ਇਸ ਧਾਗੇ ਨਾਲ ਦਰਜੀ ਕੱਪੜੇ ਸਿਉਂਦੇ ਹਨ, ਉਹ ਧਾਗਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਇਸ ਧਾਗੇ ਦਾ ਜਿਹੜਾ ਸਾਈਜ਼ ਹੈ ਤੁਹਾਡੇ ਬੱਚੇ ਦੇ ਕੱਦ ਦੇ ਬਰਾਬਰ ਦਾ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਲੜਕੇ ਲਈ ਉਪਾਅ ਕਰ ਰਹੇ ਹੋ, ਲੜਕੇ ਦੇ ਕੱਦ ਦਾ ਉਹ ਧਾਗਾ ਹੋਣਾ ਚਾਹੀਦਾ ਹੈ, ਤੇ ਜੇਕਰ ਤੁਸੀਂ ਲੜਕੀ ਲਈ ਉਪਾਅ ਕਰ ਰਹੇ ਹੋ ਤਾਂ ਲੜਕੀ ਦੇ ਕੱਦ ਦੇ ਬਰਾਬਰ ਹੀ ਉਹ ਧਾਗਾ ਹੋਣਾ ਚਾਹੀਦਾ ਹੈ। ਹਰੇ ਰੰਗ ਦਾ ਵੀ ਧਾਗਾ ਤੁਸੀਂ ਲੈ ਸਕਦੇ ਹੋ। ਜੇਕਰ ਬੱਚੇ ਘਰ ਵਿੱਚ ਨਹੀਂ ਹਨ, ਕਿਤੇ ਬਾਹਰ ਰਹਿੰਦੇ ਹਨ, ਤਾਂ ਅਕਸਰ ਮਾਤਾ-ਪਿਤਾ ਨੂੰ ਪਤਾ ਨਹੀਂ ਹੁੰਦਾ ਕਿ ਸਾਡੇ ਬੱਚੇ ਦਾ ਕੱਦ ਕਿੰਨਾ ਕੁ ਹੈ। ਪਰ ਕੁਝ ਮਾਤਾ-ਪਿਤਾ ਅਜਿਹੇ ਹਨ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਉਹ ਫਿਰ ਸਿਰਫ ਆਪਣੇ ਬੱਚੇ ਨੂੰ ਫੋਨ ਕਰਕੇ ਪੁੱਛ ਸਕਦੇ ਹਨ ਕਿ ਤੁਹਾਡੀ ਹਾਈਟ ਕਿੰਨੀ ਹੈ। ਜਿੰਨੀ ਵੀ ਹਾਈਟ ਹੈ ਬੱਚੇ ਦੀ, ਉਸਦੀ ਹਾਈਟ ਦੇ ਬਰਾਬਰ ਹੀ ਇੱਕ ਹਰੇ ਧਾਗੇ ਨੂੰ ਲੈ ਲੈਣਾ ਹੈ। ਫਰਜ਼ ਕਰੋ ਇੰਨਾ ਕਰਦੇ ਜਿੰਨਾ ਤੁਹਾਡੇ ਬੱਚੇ ਦਾ ਕੱਦ ਹੈ, ਇੰਨਾ ਧਾਗਾ ਤੁਸੀਂ ਤੋੜ ਲਿਆ। ਇਸ ਧਾਗੇ ਦੇ ਅੰਦਰ ਤੁਸੀਂ ਗੰਢਾਂ ਲਗਾਉਣੀਆਂ ਹਨ। ਹੁਣ ਇਹ ਗੰਢਾਂ ਕਿੰਨੀਆਂ ਲਗਾਉਣੀਆਂ ਚਾਹੀਦੀਆਂ ਹਨ? ਜਿਸ ਉੱਪਰ ਬੱਚਾ ਵਰਤਮਾਨ ਸਮੇਂ ਵਿੱਚ ਚੱਲ ਰਿਹਾ ਹੈ, ਓਨੀਆਂ ਹੀ ਤੁਸੀਂ ਇਸ ਧਾਗੇ ਨੂੰ ਗੰਢਾਂ ਲਗਾਉਣੀਆਂ ਹਨ। ਫਰਜ਼ ਕਰੋ ਤੁਹਾਡਾ ਬੱਚਾ 25 ਸਾਲਾਂ ਦਾ ਹੋ ਗਿਆ ਹੈ ਤੇ 26ਵੇਂ ਵਿੱਚ ਚੱਲ ਰਿਹਾ ਹੈ, ਉਸ ਨੂੰ ਫਿਰ ਗੰਢਾਂ ਤੁਸੀਂ ਲਗਾਉਣੀਆਂ ਹਨ 26 ਗੰਢਾਂ। ਫਰਜ਼ ਕਰੋ ਤੁਹਾਡਾ ਬੱਚਾ 30 ਸਾਲ ਦਾ ਹੋ ਚੁੱਕਾ ਹੈ।
31ਵਾਂ ਸਾਲ ਉਸ ਨੂੰ ਚੱਲ ਰਿਹਾ ਹੈ, ਫਿਰ ਤੁਸੀਂ ਗੰਢਾਂ ਲਗਾਉਣੀਆਂ ਹਨ 31, ਯਾਨੀ ਕਿ ਜਿੰਨੀ ਵੀ ਉਮਰ ਦੇ ਵਿੱਚ ਬੱਚਾ ਵਰਤਮਾਨ ਵਿੱਚ ਚੱਲ ਰਿਹਾ ਹੈ ਓਨੀਆਂ ਹੀ ਗੰਢਾਂ ਮਾਰਨੀਆਂ ਹਨ। ਤੁਸੀਂ ਫਿਰ ਇਸ ਧਾਗੇ ਦੇ ਅੰਦਰ ਇਹ ਗੰਢਾਂ ਲਗਾਉਣੀਆਂ ਹਨ। ਹਰ ਇੱਕ ਗੰਢ ਵਿੱਚ ਥੋੜ੍ਹਾ ਜਿਹਾ ਅੰਤਰ ਹੋਣਾ ਜ਼ਰੂਰੀ ਹੈ, ਭਾਵ ਕਿ ਗੈਪ ਹੋਣਾ ਜ਼ਰੂਰੀ ਹੈ। ਇੱਕ ਹੀ ਨਹੀਂ, ਇੱਕ ਹੀ ਜਗ੍ਹਾ ਸਾਰੀਆਂ ਗੰਢਾਂ ਨਹੀਂ ਲਗਾਉਣੀਆਂ, ਵੱਖ-ਵੱਖ ਹੋਣੀਆਂ ਚਾਹੀਦੀਆਂ ਹਨ। ਫਿਰ ਤੁਸੀਂ ਗੰਢਾਂ ਲਗਾਉਣੀਆਂ ਸ਼ੁਰੂ ਕਰ ਦਿਓ, ਅੱਗੇ ਵੱਧਦੇ ਰਹਿਣਾ ਹੈ ਇੱਥੋਂ ਤੱਕ ਕਿ ਤੁਸੀਂ ਪੂਰੇ ਹੀ ਧਾਗੇ ਦੇ ਵਿੱਚ ਉਮਰ ਦੇ ਅਨੁਸਾਰ ਗੰਢਾਂ ਲਗਾ ਦੇਣੀਆਂ ਹਨ, ਥੋੜ੍ਹੇ-ਥੋੜ੍ਹੇ ਜਿਹੇ ਗੈਪ ਦੇ ਵਿੱਚ। ਹੁਣ ਇਸ ਦੇ ਅੰਦਰ ਗੰਢ ਲੱਗ ਗਈ, ਇਹ ਧਾਗਾ ਉੱਥੇ ਹੀ ਰੱਖ ਦਿਓ। ਉਸ ਤੋਂ ਬਾਅਦ ਇੱਕ ਹਰਿਆ ਧਾਗਾ ਲੈ ਲਓ, ਕਿਸ ਪ੍ਰਕਾਰ ਦਾ ਹਰਿਆ ਘਾਹ ਵੀ ਲੈ ਸਕਦੇ ਹੋ। ਤੁਸੀਂ ਲੈਣਾ ਹੈ ਘਾਹ। ਜਦੋਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਕਰੋਗੇ, ਬਿਲਕੁਲ ਵਧੀਆ ਤਰੀਕੇ ਨਾਲ ਕਰੋਗੇ, ਵਿਧੀ ਵਿਧਾਨ ਨਾਲ ਕਰੋਗੇ, ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ, ਤੁਹਾਨੂੰ ਸਫਲਤਾ ਜ਼ਰੂਰ ਮਿਲ ਜਾਵੇਗੀ। ਤਾਂ ਵੇਖੋ ਕਿ ਤੁਸੀਂ ਹਰਿਆ ਘਾਹ ਲੈ ਲੈਣਾ ਹੈ। ਹੁਣ ਤੁਸੀਂ ਜਿਹੜਾ ਘਾਹ ਲਿਆ ਹੈ, ਜੋ ਇਸ ਤਰੀਕੇ ਨਾਲ ਲੈਣਾ ਹੈ ਕਿ ਇਸ ਦੇ ਅੰਦਰ ਤੁਸੀਂ ਕਿੰਨੀਆਂ ਵੀ ਭਾਵ ਕਿ ਜਿਹੜਾ ਹਰਾ ਘਾਹ ਹੈ, 5-7 ਕਲੀਆਂ ਤੁਸੀਂ ਉਹਦੀਆਂ ਲੈ ਲੈਣੀਆਂ ਹਨ। ਕਿਸੇ ਵੀ ਪਾਰਕ ਵਿੱਚੋਂ ਘਾਹ ਲਿਆ ਸਕਦੇ ਹੋ, ਉੱਥੋਂ ਆਸਾਨੀ ਨਾਲ ਮਿਲ ਜਾਵੇਗਾ। ਉੱਥੋਂ ਘਾਹ ਤੁਸੀਂ ਤੋੜ ਸਕਦੇ ਹੋ। ਇਸ ਨੂੰ ਤੁਸੀਂ ਕਿਸ ਪ੍ਰਕਾਰ 5 ਪੱਤੀਆਂ ਰਹਿ ਜਾਣ ਤੇ 5 ਪੱਤੀਆਂ ਹੀ ਹੋਣੀਆਂ ਚਾਹੀਦੀਆਂ ਹਨ, ਛੋਟੀਆਂ-ਛੋਟੀਆਂ ਮਿਲਾ ਕੇ। ਫਿਰ ਜਦੋਂ 5 ਪੱਤੀਆਂ ਜਦੋਂ ਤੁਹਾਡੇ ਕੋਲ ਰਹਿ ਜਾਂਦੀਆਂ ਹਨ, ਇਸ ਪ੍ਰਕਾਰ ਤੁਸੀਂ ਘਾਹ ਲੈਣਾ ਹੈ। ਜਿੰਨੀਆਂ ਗੰਢਾਂ ਤੁਸੀਂ ਧਾਗੇ ਦੇ ਅੰਦਰ ਲਗਾਈਆਂ ਸੀ, ਓਨੀਆਂ ਹੀ ਤੁਸੀਂ ਘਾਹ ਦੀਆਂ ਪੱਤੀਆਂ ਲੈਣੀਆਂ ਹਨ। ਜੋ ਤੁਹਾਡਾ ਬੱਚਾ ਵਰਤਮਾਨ ਸਮੇਂ ਦੀ ਉਮਰ ਵਿੱਚ ਚੱਲ ਰਿਹਾ ਹੈ, ਓਨੀ ਹੀ ਤੁਸੀਂ ਘਾਹ ਦੀਆਂ ਪੱਤੀਆਂ ਲੈ ਲਓ ਤੇ 5 ਕਲੀਆਂ ਛੋਟੀਆਂ ਹੋਣੀਆਂ ਚਾਹੀਦੀਆਂ ਹਨ। ਬਸ ਇਹ ਵਿਸ਼ੇਸ਼ ਰੂਪ ਦੇ ਨਾਲ ਤੁਸੀਂ ਧਿਆਨ ਰੱਖਣਾ ਹੈ ਕਿ ਇਸ ਘਾਹ ਨੂੰ ਤੁਸੀਂ ਇਕੱਠਾ ਕਰਕੇ ਫਿਰ ਫੜ ਲੈਣਾ ਹੈ। ਫੜਨ ਤੋਂ ਬਾਅਦ ਇਸ ਧਾਗੇ ਨਾਲ ਇਸ ਨੂੰ ਤੁਸੀਂ ਬੰਨ੍ਹ ਦੇਣਾ ਹੈ। ਇਸ ਧਾਗੇ ਵਿੱਚ ਤੁਸੀਂ ਜਿਹੜੀਆਂ ਗੰਢਾਂ ਲਗਾਈਆਂ ਹਨ, ਪੂਰਾ ਧਾਗਾ ਇਸ ਦੇ ਉੱਪਰ ਭਾਵ ਕਿ ਘਾਹ ਦੇ ਉੱਪਰ ਤੁਸੀਂ ਲਪੇਟ ਦੇਣਾ ਹੈ। ਇਸ ਉੱਪਰ ਲਪੇਟ ਕੇ ਬੱਚੇ ਦੇ ਕੱਦ ਦੇ ਬਰਾਬਰ ਜਿਹੜਾ ਧਾਗਾ ਲਿਆ ਸੀ, ਇਸ ਵਿੱਚ ਗੰਢਾਂ ਦੇ ਅਨੁਸਾਰ ਹੀ ਤੁਸੀਂ ਲਗਾਈਆਂ ਹੋਣਗੀਆਂ ਉਮਰ ਦੇ ਅਨੁਸਾਰ। ਉਸ ਵਿੱਚ ਤੁਸੀਂ ਫਿਰ ਹਰਿਆ ਘਾਹ ਜਿਹੜਾ ਸੀ ਉਹਦੀਆਂ 5 ਕਲੀਆਂ ਜਿਹੜੀਆਂ ਬਣਾਈਆਂ ਸਨ, ਉਹ ਤੁਸੀਂ ਉਸੇ ਹੀ ਧਾਗੇ ਦੇ ਨਾਲ ਜਿਹੜੇ ਧਾਗੇ ਨੂੰ ਗੰਢਾਂ ਲਗਾਈਆਂ ਹਨ ਉਸ ਵਿੱਚ ਉਸ ਨੂੰ ਬੰਨ੍ਹ ਦੇਣਾ ਹੈ। ਇਸ ਨੂੰ ਇਸ ਤਰ੍ਹਾਂ ਲਪੇਟ ਕੇ ਜਦੋਂ ਬੰਨ੍ਹ ਦਿੱਤਾ, ਫਿਰ ਮੰਨ ਲਓ ਕਿ ਜਦੋਂ ਇਹ ਲਪੇਟ ਦਿੱਤਾ ਤਾਂ ਇਸ ਨੂੰ ਫਿਰ ਲੈਣਾ ਹੈ ਇੱਕ ਸ਼ੁੱਧ ਦੇਸੀ ਘਿਓ ਦਾ ਦੀਵਾ। ਫਿਰ ਤੁਸੀਂ ਜਦੋਂ ਸ਼ੁੱਧ ਦੇਸੀ ਘਿਓ ਦਾ ਦੀਵਾ ਲੈ ਲੈਣਾ ਹੈ, ਉਹ ਤੁਹਾਡੇ ਕੋਲ ਹੋਣਾ ਬੜਾ ਜ਼ਰੂਰੀ ਹੈ। ਨਾਲ ਤੁਸੀਂ ਲੈਣਾ ਹੈ ਜੀ 1 ਰੁਪਇਆ, ਤੁਹਾਡੇ ਕੋਲ ਉਹ ਵੀ ਹੋਣਾ ਬੜਾ ਜ਼ਰੂਰੀ ਹੈ।
ਇੱਥੇ ਤੁਸੀਂ 11 ਰੁਪਏ ਵੀ ਲੈ ਸਕਦੇ ਹੋ, 21 ਵੀ ਲੈ ਸਕਦੇ ਹੋ, 51 ਵੀ ਲੈ ਸਕਦੇ ਹੋ, 101 ਰੁਪਈਆ ਵੀ ਲੈ ਸਕਦੇ ਹੋ। ਇਹ ਤੁਹਾਡੀ ਆਪਣੀ ਮਰਜ਼ੀ ਹੈ, ਪਰ ਘੱਟੋ ਘੱਟ 1 ਰੁਪਇਆ ਤਾਂ ਤੁਸੀਂ ਜ਼ਰੂਰ ਕੋਲ ਰੱਖਣਾ ਹੈ। ਹੁਣ ਤੁਹਾਡੇ ਕੋਲ ਤਿੰਨ ਚੀਜ਼ਾਂ ਹੋ ਗਈਆਂ, ਇੱਕ ਤਾਂ ਹਰਿਆ ਘਾਹ, ਦੂਜਾ ਸ਼ੁੱਧ ਦੇਸੀ ਘਿਓ ਤੇ ਤੀਜਾ 11 ਰੁਪਏ ਤੇ ਦੀਵਾ। ਹੁਣ ਇਹ ਤਿੰਨੋਂ ਹੀ ਚੀਜ਼ਾਂ ਲੈ ਕੇ ਤੁਸੀਂ ਜਾਣਾ ਹੈ ਗਣਪਤੀ ਦੇ ਮੰਦਰ। ਜੇਕਰ ਵਿਸ਼ੇਸ਼ ਰੂਪ ਨਾਲ ਗਣਪਤੀ ਮਹਾਰਾਜ ਦੇ ਮੰਦਰ ਆਸ-ਪਾਸ ਤੁਹਾਡੇ ਘਰ ਦੇ ਨਹੀਂ ਹੈ ਤਾਂ ਤੁਸੀਂ ਸ਼ਿਵ ਮੰਦਰ ਵੀ ਜਾ ਸਕਦੇ ਹੋ। ਉੱਥੇ ਜਾ ਕੇ ਤੁਸੀਂ ਮੂਰਤੀ ਉੱਥੇ ਜ਼ਰੂਰ ਹੁੰਦੀ ਹੈ, ਤਾਂ ਉਸ ਮੂਰਤੀ ਦੇ ਸਾਹਮਣੇ ਜਾ ਕੇ ਬੈਠ ਜਾਓ। ਮੂਰਤੀ ਜਿਹੜੀ ਉਚਾਈ ਤੇ ਹੈ, ਫਿਰ ਤੁਸੀਂ ਮੂਰਤੀ ਦੇ ਸਾਹਮਣੇ ਜਾ ਕੇ ਖੜ੍ਹੇ ਹੋ ਜਾਓ। ਸਭ ਤੋਂ ਪਹਿਲਾਂ ਸ਼ੁੱਧ ਦੇਸੀ ਘਿਓ ਦਾ ਦੀਵਾ ਜਿਹੜਾ ਤੁਸੀਂ ਲੈ ਕੇ ਗਏ ਸੀ, ਉਸ ਨੂੰ ਮੂਰਤੀ ਦੇ ਸਾਹਮਣੇ ਰੱਖ ਦਿਓ। ਉਸ ਤੋਂ ਬਾਅਦ ਜੋ ਹਰੀ ਘਾਹ ਹੈ ਤੁਸੀਂ ਲੈ ਕੇ ਆਏ ਹੋ, ਉਸ ਨੂੰ ਆਪਣੀ ਮਨੋਕਾਮਨਾ ਆਪਣੇ ਮਨ ਅੰਦਰ ਬੋਲਦਿਆਂ ਹੋਇਆਂ ਹੱਥ ਵਿੱਚ ਫੜ ਕੇ ਆਪਣੇ ਬੱਚੇ ਦਾ ਧਿਆਨ ਧਰ ਕੇ ਗਣਪਤੀ ਦੇ ਕੰਨ ਵਿੱਚ ਤੁਸੀਂ ਉਸ ਨੂੰ ਰੱਖ ਦੇਣਾ ਹੈ। ਯਾਨੀ ਕਿ ਗਣਪਤੀ ਦਾ ਜੋ ਕੰਨ ਹੁੰਦਾ ਹੈ, ਉਸ ਦੇ ਆਸ-ਪਾਸ ਜੋ ਵੀ ਹਿੱਸਾ ਹੁੰਦਾ ਹੈ, ਉੱਥੇ ਤੁਸੀਂ ਇਸ ਹਰੇ ਘਾਹ ਨੂੰ ਬੱਝੇ ਹੋਏ ਨੂੰ ਜਿਹੜਾ ਧਾਗੇ ਵਿੱਚ ਬੱਝਾ ਹੋਇਆ ਸੀ ਅਟਕਾ ਦੇਣਾ ਹੈ। ਉਸ ਤੋਂ ਬਾਅਦ 11 ਰੁਪਏ ਤੁਸੀਂ ਗਣਪਤੀ ਮਹਾਰਾਜ ਜੀ ਦੀ ਮੂਰਤੀ ਦੇ ਸਾਹਮਣੇ ਰੱਖਣੇ ਹਨ। ਜਿੱਥੇ ਤੁਸੀਂ ਦੀਵਾ ਜਗਾਇਆ ਹੈ, ਉੱਥੇ ਹੀ ਇਹ 1 ਰੁਪਇਆ ਵੀ ਤੁਸੀਂ ਰੱਖ ਸਕਦੇ ਹੋ। ਉਸ ਤੋਂ ਬਾਅਦ ਇੱਕ ਮੰਤਰ ਦਾ ਜਾਪ ਕਰਨਾ ਹੈ ਬੈਠ ਕੇ ਗਣਪਤੀ ਮਹਾਰਾਜ ਜੀ ਦੀ ਮੂਰਤੀ ਦੇ ਸਾਹਮਣੇ। ਤੁਸੀਂ ਮੰਤਰ ਦਾ ਜਾਪ ਕਰੋ। ਇਹ ਮੰਤਰ ਕਿਹੜਾ ਹੈ? ਓਮ ਸ਼੍ਰੀ ਗਣੇਸ਼ ਨਮः। ਇਸ ਮੰਤਰ ਦਾ ਜਾਪ 108 ਵਾਰ ਕਰੋ, ਕਿਸੇ ਮਾਲਾ ਦੀ ਸਹਾਇਤਾ ਨਾਲ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਹੱਥ ਜੋੜ ਕੇ ਅਰਦਾਸ ਬੇਨਤੀ ਕਰੋ ਗਣਪਤੀ ਮਹਾਰਾਜ ਦੇ ਅੱਗੇ ਕਿ ਤੁਸੀਂ ਸਾਨੂੰ ਵਿਘਨਾਂ ਤੋਂ ਦੂਰ ਕਰੋ, ਕਲੇਸ਼ਾਂ ਦਾ ਨਾਸ਼ ਕਰੋ, ਵਿਗੜੇ ਹੋਏ ਕੰਮ ਤੁਸੀਂ ਹੀ ਬਣਾਉਣ ਵਾਲੇ ਹੋ। ਮੇਰੇ ਬੱਚਿਆਂ ਦੇ ਵਿਆਹ ਸ਼ਾਦੀ ਨੂੰ ਲੈ ਕੇ ਆ ਰਹੀਆਂ ਪਰੇਸ਼ਾਨੀਆਂ ਤੇ ਲਗਾਤਾਰ ਦੇਰੀ ਨੂੰ ਦੂਰ ਕਰੋ। ਕਾਫੀ ਸਮੇਂ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਸਾਨੂੰ ਸਫਲਤਾ ਨਹੀਂ ਮਿਲ ਰਹੀ। ਤੁਹਾਡੀ ਜੋ ਵੀ ਪ੍ਰਾਰਥਨਾ ਹੈ, ਉਸ ਦੇ ਅੰਦਰ ਭਾਵਨਾ ਹੋਣੀ ਚਾਹੀਦੀ ਹੈ, ਸੱਚੀ ਭਾਵਨਾ, ਭਾਵ ਕਿ ਪ੍ਰਾਰਥਨਾ ਵਿੱਚ ਹੋ ਜਾਵੇਗੀ, ਜਲਦੀ ਕੰਮ ਬਣ ਜਾਵੇਗਾ। ਵਿਆਹ ਤੇ ਜਦੋਂ ਤੁਸੀਂ ਕਾਰਡ ਛਪਵਾਉਣੇ ਹਨ, ਉਸ ਦੇ ਉੱਪਰ ਵੀ ਤੁਸੀਂ ਗਣਪਤੀ ਮਹਾਰਾਜ ਜੀ ਦੀ ਫੋਟੋ ਜ਼ਰੂਰ ਬਣਵਾਉਣੀ ਹੈ, ਕਿਉਂਕਿ ਇਹ ਵਿਘਨ ਹਰਤਾ ਹਨ। ਤੁਹਾਡੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਜਿੰਨੇ ਵੀ ਵਿਘਨ ਹਨ, ਉਹਨਾਂ ਤੋਂ ਪਰੇਸ਼ਾਨੀ ਤੁਹਾਨੂੰ ਮੁਕਤੀ ਮਿਲ ਜਾਵੇਗੀ। ਇਸ ਵਿਧੀ ਦੇ ਨਾਲ ਤੁਸੀਂ ਇਹ ਉਪਾਅ ਕਰ ਸਕਦੇ ਹੋ ਤਾਂ ਵੇਖਣਾ ਤੁਹਾਡੇ ਬੱਚੇ ਦੇ ਵਿਆਹ ਨੂੰ ਲੈ ਕੇ ਆ ਰਹੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਧੰਨਵਾਦ ਜੀ।